ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਸਮੂਹ ਭਾਰਤ ਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀਆਂ ਵਧਾਈਆਂ। ਜਦੋਂ ਭਾਰਤ ਆਪਣਾ 75ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ ਤਾਂ ਇਸ ਮੌਕੇ ਤੇ ਤੁਹਾਡੇ ਲਈ ਪੇਸ਼ ਹੈ ਇੱਕ ਸਪੈਸ਼ਲ ਵੀਡੀਓ ਕਾਂਗਰਸ ਪਾਰਟੀ ਦੇ ਉੱਪਰ, ਕਿਉਂਕਿ ਕਾਂਗਰਸ ਪਾਰਟੀ 1947 ਵਿੱਚ ਮਿਲੀ ਹੋਈ ਆਜ਼ਾਦੀ ਦਾ ਪੂਰਾ ਦਾ ਪੂਰਾ ਕ੍ਰੈਡਿਟ ਆਪਣੇ ਸਿਰ ਲੈਂਦੀ ਹੈ, ਤਾਂ ਫਿਰ ਕਾਂਗਰਸ ਪਾਰਟੀ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਵੀ ਤਾਂ ਬਣਦਾ ਹੈ। ਕਦੋਂ, ਕਿਸ ਨੇ ਅਤੇ ਕਿਉਂ ਕਾਂਗਰਸ ਪਾਰਟੀ ਦੀ ਸਥਾਪਨਾ ਕੀਤੀ ਸੀ, ਅਜਿਹੀਆਂ ਬਹੁਤ ਸਾਰੀਆਂ ਜਾਣਕਾਰੀਆਂ ਅੱਜ ਦੀ ਵੀਡੀਓ ਵਿੱਚ। ਸਰਕਾਰੀ ਇਤਿਹਾਸ ਨਹੀਂ, ਸੱਚ ਦੇ ਤਕਾਜ਼ੇ ਤੋਂ ਬੋਥ ਪੁਆਇੰਟ ਆਫ View ਨਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, 26 ਜਨਵਰੀ republic day of India ਪੂਰਾ ਦੇਸ਼ ਸੈਲੀਬ੍ਰੇਟ ਕਰਦਾ ਹੈ। ਭਾਵੇਂ ਇਹ ਕੌੜਾ ਸੱਚ ਹੈ ਕਿ ਇਹੋ ਜਿਹੇ ਦਿਨ ਸੈਲੀਬ੍ਰੇਟ ਕਰਨਾ ਇੱਕ ਸਰਕਾਰੀ ਫਰਜ਼ ਜਾਂ ਸਰਕਾਰਾਂ ਦਾ ਹੀ ਫਰਜ਼ ਬਣ ਕੇ ਰਹਿ ਗਿਆ ਹੈ, ਆਮ ਲੋਕਾਂ ਵਿੱਚ ਇਸ ਪ੍ਰਤੀ ਬਹੁਤਾ ਉਤਸ਼ਾਹ ਨਹੀਂ ਹੁੰਦਾ। ਪਰ ਦੋਸਤੋ, ਜਦੋਂ ਦੁਨੀਆ ਦੇ ਦੂਸਰੇ ਦੇਸ਼ਾਂ ਅਤੇ ਖਾਸ ਕਰ ਭਾਰਤ ਦੇ ਗੁਆਂਢੀ ਦੇਸ਼ਾਂ ਵੱਲ ਵੇਖਦੇ ਹਾਂ, ਖਾਸ ਕਰ ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਬਰਮਾ, ਸ਼੍ਰੀਲੰਕਾ ਆਦਿ ਦੇਸ਼ਾਂ ਵੱਲ, ਤਾਂ ਸਾਨੂੰ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਸੱਚਮੁੱਚ ਹੀ ਲੱਕੀ ਹਾਂ, ਖੁਸ਼ਨਸੀਬ ਹਾਂ ਜੋ ਭਾਰਤ ਵਿੱਚ ਰਹਿ ਰਹੇ ਹਾਂ, ਲੋਕਤਾਂਤਰਿਕ ਦੇਸ਼ ਵਿੱਚ ਰਹਿ ਰਹੇ ਹਾਂ। ਤਮਾਮ ਕਮੀਆਂ ਪੇਸ਼ੀਆਂ ਤੋਂ ਬਾਅਦ ਵੀ ਅਸੀਂ ਬਹੁਤ ਵਧੀਆ, ਦੂਜਿਆਂ ਨਾਲੋਂ ਕਿਤੇ ਬਿਹਤਰ ਹਾਲਤ ਵਿੱਚ ਹਾਂ। ਦੋਸਤੋ, 26 ਜਨਵਰੀ ਉਹ ਦਿਨ ਹੁੰਦਾ ਹੈ ਜਦੋਂ ਸਾਨੂੰ ਇਹ ਯਾਦ ਆਉਣਾ ਚਾਹੀਦਾ ਹੈ ਆਪਣੇ ਗੁਆਂਢੀ ਦੇਸ਼ਾਂ ਵੱਲ ਵੇਖ ਕੇ ਕਿ ਅਸੀਂ ਉਹਨਾਂ ਤੋਂ ਕਿਧਰੇ ਵੱਧ ਬਿਹਤਰ ਸਥਿਤੀ ਵਿੱਚ ਹਾਂ। ਭਾਰਤ ਦਾ ਸੰਵਿਧਾਨ ਸਾਨੂੰ ਸੁਤੰਤਰਤਾ, ਸਮਾਨਤਾ ਅਤੇ ਨਿਆਂ ਦਾ ਅਧਿਕਾਰ ਦਿੰਦਾ ਹੈ। 26 ਜਨਵਰੀ 1950 ਨੂੰ ਭਾਰਤ ਦਾ ਆਪਣਾ ਸੰਵਿਧਾਨ ਲਾਗੂ ਹੋਇਆ ਸੀ, ਜਿਸ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਮੰਨਿਆ ਜਾਂਦਾ ਹੈ। ਉਹਨਾਂ ਦੀ ਅਗਵਾਈ ਵਾਲੀ ਕਮੇਟੀ ਵਿੱਚ ਹੀ ਇਹ ਸਭ ਕੁਝ ਹੋਇਆ ਸੀ। ਸਭ ਦਾ ਅਹਿਮ ਯੋਗਦਾਨ ਸੀ। ਸਭ ਨੂੰ ਇਸ ਦਾ ਕ੍ਰੈਡਿਟ ਦਿੰਦੇ ਹੋਏ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ। ਦੋਸਤੋ, ਕਾਂਗਰਸ ਪਾਰਟੀ ਅੱਜ ਲੋਕਾਂ ਦੁਆਰਾ ਨਕਾਰ ਦਿੱਤੀ ਗਈ, ਬੁਰੀ ਤਰ੍ਹਾਂ ਨਕਾਰ ਦਿੱਤੀ ਗਈ ਪਾਰਟੀ ਬਣ ਕੇ ਰਹਿ ਗਈ ਹੈ। ਆਪਣੇ ਸਭ ਤੋਂ ਬੁਰੇ ਦੌਰ ਅਤੇ ਨਾਕਾਮ ਲੀਡਰਸ਼ਿਪ ਦੇ ਦੌਰ ਵਿੱਚੋਂ ਗੁਜ਼ਰ ਰਹੀ ਹੈ ਇਸ ਵੇਲੇ ਕਾਂਗਰਸ ਪਾਰਟੀ। ਪਰ ਇਸ ਦੇ ਇਕਲੌਤੇ ਇਕੱਲਮ ਇਕੱਲੇ ਲੀਡਰ ਰਾਹੁਲ ਗਾਂਧੀ, ਉਹਨਾਂ ਦਾ ਹੰਕਾਰ ਵੇਖ ਕੇ ਕਈ ਵਾਰ ਲੋਕਾਂ ਨੂੰ ਬੜੀ ਹੀ ਇਰੀਟੇਸ਼ਨ ਹੁੰਦੀ ਹੈ। ਬਸ ਮੈਂ ਹੀ ਮੈਂ, ਮੈਂ ਹੀ ਖੁਦਾ। ਉਹਨਾਂ ਵਿੱਚ ਇਹ ਐਟੀਟਿਊਡ ਆਇਆ ਕਿੱਥੋਂ, ਇਸ ਨੂੰ ਸਮਝਣ ਲਈ ਪਿਛੋਕੜ ਵੱਲ ਜਾਣਾ ਪੈਣਾ ਹੈ। ਪਿਛੋਕੜ ਪਰਿਵਾਰ ਦਾ, ਪਰਿਵਾਰ ਜਿਹੜਾ ਹਮੇਸ਼ਾ ਤੋਂ ਹੀ ਪਾਰਟੀ ਨੂੰ ਲੀਡ ਕਰਦਾ ਰਿਹਾ ਹੈ। ਜਿਵੇਂ ਕਿਸੇ ਗੈਂਗ ਨੂੰ ਕੋਈ ਸਰਦਾਰ ਕਿਸੇ ਗਰੋਹ ਨੂੰ ਚਲਾਉਂਦਾ ਹੈ, ਬਿਲਕੁਲ ਉਵੇਂ ਹੀ ਇਹਨਾਂ ਦੇ ਪਰਿਵਾਰ ਦੇ ਜੀਅ 1947 ਤੋਂ ਬਾਅਦ ਕਾਂਗਰਸ ਪਾਰਟੀ ਨੂੰ ਚਲਾਉਂਦੇ ਰਹੇ ਹਨ।
ਅੱਜ Congress is Gandhi family, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਗਾਂਧੀ ਫੈਮਿਲੀ ਹੀ ਕਾਂਗਰਸ ਹੈ। ਇਹ ਕੌੜਾ ਅਤੇ ਕਈਆਂ ਨੂੰ ਬੁਰਾ ਲੱਗਣ ਵਾਲਾ ਸੱਚ ਹੈ, ਪਰ ਹੈ ਤਾਂ ਸੱਚ ਦੋਸਤੋ। ਅੱਜ ਕੱਲ੍ਹ ਤਾਂ ਇਹ ਸਭ ਕੁਝ ਓਪਨਲੀ ਮੰਨ ਅਤੇ ਸਵੀਕਾਰ ਵੀ ਕਰ ਲਿਆ ਗਿਆ ਹੈ। ਪਾਰਟੀ ਇੱਕ ਸੰਗਠਨ ਹੁੰਦਾ ਹੈ ਦੋਸਤੋ, ਪਰ ਕੀ ਕਾਂਗਰਸ ਵੱਲ ਵੇਖ ਕੇ ਇੰਜ ਲੱਗਦਾ ਹੈ? ਅੱਜ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਰਾਜਸ਼ਾਹੀ ਨਹੀਂ। ਪਰ ਜਦੋਂ ਕਾਂਗਰਸ ਵੱਲ ਵੇਖਦੇ ਹਾਂ, ਸੋਨੀਆ ਗਾਂਧੀ ਪਿਛਲੇ ਕਈ ਸਾਲਾਂ ਤੋਂ, ਹੁਣ ਰਾਹੁਲ ਗਾਂਧੀ, ਬਸ ਰਾਹੁਲ ਗਾਂਧੀ ਜਾਂ ਫਿਰ ਲੈ ਦੇ ਕੇ ਅੱਜ ਕੱਲ੍ਹ ਇੱਕ ਹੋਰ ਨਵਾਂ ਉਭਾਰ ਹੋਇਆ ਹੈ ਪ੍ਰਿਯੰਕਾ ਗਾਂਧੀ ਦਾ। ਕੀ ਇਹਨਾਂ ਤੋਂ ਬਾਅਦ ਕਾਂਗਰਸ ਦਾ ਕੋਈ ਤਸੱਵੁਰ ਵੀ ਕਰ ਸਕਦਾ ਹੈ? ਸ਼ਾਇਦ ਨਹੀਂ। ਰਾਹੁਲ ਗਾਂਧੀ, ਜਿਨ੍ਹਾਂ ਨੂੰ ਅੱਜ ਉਹਨਾਂ ਦੀ ਪਾਰਟੀ ਦੇ ਆਪਣੇ ਹੀ ਲੋਕ ਨੋਨ ਸੀਰੀਅਸ ਪੋਲੀਟੀਸ਼ੀਅਨ ਮੰਨਣ ਲੱਗ ਪਏ ਹਨ। ਪਾਰਟੀ ਹੋਵੇ ਜਾਂ ਦੇਸ਼, ਥੋੜ੍ਹਾ ਬਹੁਤ ਚੋਣਾਂ ਵਿੱਚ ਰੌਲਾ ਪਾ ਕੇ ਉਹ ਛੁੱਟੀਆਂ ਸੈਲੀਬ੍ਰੇਟ ਕਰਨ ਵਿਦੇਸ਼ਾਂ ਵਿੱਚ ਚਲੇ ਜਾਂਦੇ ਹਨ। ਇੱਥੋਂ ਤੱਕ ਕਿ ਕਾਂਗਰਸ ਪਾਰਟੀ ਵੱਲੋਂ ਭਾਰਤ ਦੇ 10 ਸਾਲ ਪ੍ਰਧਾਨ ਮੰਤਰੀ ਰਹੇ ਡਾਕਟਰ ਮਨਮੋਹਨ ਸਿੰਘ, ਉਹਨਾਂ ਦਾ ਇੰਤਕਾਲ ਹੋਇਆ। ਉਹ ਝੱਟ ਹੀ ਉਹਨਾਂ ਦੇ ਇੰਤਕਾਲ ਤੋਂ ਬਾਅਦ ਵਿਦੇਸ਼ ਨਿਕਲ ਗਏ। ਰਾਸ਼ਟਰੀ ਧਵਜ, ਦੇਸ਼ ਦਾ ਝੰਡਾ ਉਹਨਾਂ ਦੇ ਸਨਮਾਨ ਵਿੱਚ ਝੁਕਾਇਆ ਗਿਆ ਸੀ ਕਈ ਦਿਨ, ਪਰ ਰਾਹੁਲ ਗਾਂਧੀ ਉਹ ਵਿਦੇਸ਼ ਤੁਰ ਪਏ, ਵਿਦੇਸ਼ ਦੀ ਧਰਤੀ। ਜਾਣ ਵੀ ਕਿਉਂ ਨਾ, ਇੱਕ ਤਾਂ ਇਹ ਉਹਨਾਂ ਦਾ ਨਿੱਜੀ ਅਧਿਕਾਰ ਹੈ, ਦੂਜਾ ਵਿਦੇਸ਼ ਦੀ ਧਰਤੀ। ਕਾਂਗਰਸ ਦਾ ਵਿਦੇਸ਼ਾਂ ਦੀ ਧਰਤੀ ਨਾਲ ਬੜਾ ਹੀ ਡੂੰਘਾ ਸੰਬੰਧ ਹੈ। ਆਜੋ ਹੁਣ ਪੂਰੀ ਤਰ੍ਹਾਂ ਕਾਂਗਰਸ ਪਾਰਟੀ ਦੇ ਇਤਿਹਾਸ ਨੂੰ ਜਾਣਦੇ ਹਾਂ। ਬੇਹੱਦ ਰੋਚਕ ਜਾਣਕਾਰੀ ਹੈ ਜਿਸ ਉੱਪਰ ਘੱਟ ਹੀ ਰੋਸ਼ਨੀ ਪਾਈ ਜਾਂਦੀ ਹੈ। ਦੋਸਤੋ, ਕਾਂਗਰਸ ਪਾਰਟੀ ਦੇ ਫਾਊਂਡਰ, ਜਨਮਦਾਤਾ ਇੱਕ ਅੰਗਰੇਜ਼ ਸਨ, ਏ.ਓ. ਹਿਊਮ, ਜਿਨ੍ਹਾਂ ਦਾ ਪੂਰਾ ਨਾਂ ਸੀ Allan Octavian Hume. Indian Civil Services ਦਾ ਇੱਕ ਅਧਿਕਾਰੀ, ਇੱਕ ਅਫਸਰ। ਇਸ ਨੇ ਹੀ 25 ਦਸੰਬਰ 1885 ਨੂੰ ਭਾਰਤੀਆਂ ਦੀ ਇੱਕ ਪਾਰਟੀ, ਰਾਜਨੀਤਿਕ ਪਾਰਟੀ ਬਣਾਈ, ਕਾਂਗਰਸ ਪਾਰਟੀ, ਅਤੇ ਇਸ ਦਾ ਪਹਿਲਾ ਪ੍ਰਧਾਨ ਨਿਯੁਕਤ ਕੀਤਾ ਇੱਕ ਭਾਰਤੀ ਨੂੰ, ਵਿਓਮੇਸ਼ ਚੰਦਰ ਬਨਰਜੀ। ਉਹ ਕਾਂਗਰਸ ਦੇ ਪਹਿਲੇ ਪ੍ਰਧਾਨ ਬਣਾਏ ਗਏ ਸਨ ਇੱਕ ਸਾਲ ਲਈ। ਸਾਨੂੰ ਇਤਿਹਾਸ ਵਿੱਚ ਏ.ਓ. ਹਿਊਮ ਬਾਰੇ ਬੜਾ ਹੀ ਕੁਝ ਪੋਜ਼ੀਟਿਵ ਪੜ੍ਹਾਇਆ ਜਾਂਦਾ ਹੈ। ਇਸ ਤੋਂ ਇਲਾਵਾ ਦੋਸਤੋ, ਅੰਗਰੇਜ਼ਾਂ ਨੂੰ ਬੜੇ ਹੀ ਚੰਗੇ ਸ਼ਾਸਕ ਵਜੋਂ ਪੋਰਟਰੇਟ ਕੀਤਾ ਜਾਂਦਾ ਹੈ। ਕਾਂਗਰਸ ਅੰਗਰੇਜ਼ਾਂ ਦੀ ਵਿਰੋਧੀ ਪਾਰਟੀ, ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਬਾਹਰ ਕੱਢ ਕੇ ਭਾਰਤ ਦੇ ਲੋਕਾਂ ਨੂੰ ਆਜ਼ਾਦੀ ਦਿਵਾਉਣ ਵਾਲੀ ਪਾਰਟੀ। ਪਰ ਸੱਚ ਕੀ ਹੈ ਦੋਸਤੋ? ਜੇ ਇਹਨਾਂ ਗੱਲਾਂ ਨੂੰ ਸੱਚ ਮੰਨੀਏ ਤਾਂ ਫਿਰ ਕਾਂਗਰਸ ਪਾਰਟੀ ਦਾ ਸੰਸਥਾਪਕ ਉਹ ਤਾਂ ਅੰਗਰੇਜ਼ਾਂ ਦਾ, ਮਹਾਰਾਣੀ ਵਿਕਟੋਰੀਆ ਦੀ ਹਕੂਮਤ ਦਾ ਬਾਗੀ ਹੋਇਆ ਨਾ? ਪਰ ਅਜਿਹਾ ਤਾਂ ਬਿਲਕੁਲ ਵੀ ਨਹੀਂ ਸੀ। ਕਿਉਂ ਏ.ਓ. ਹਿਊਮ ਨੇ ਕਾਂਗਰਸ ਪਾਰਟੀ ਦੇ ਨਾਂ 'ਤੇ ਇੱਕ ਸੰਗਠਨ ਦਾ ਨਿਰਮਾਣ ਕੀਤਾ ਸੀ ਉਸ ਵੇਲੇ? ਇਸ ਨੂੰ ਸਮਝਣ ਲਈ 1885 ਤੋਂ ਥੋੜ੍ਹਾ ਹੋਰ ਪਿੱਛੇ ਜਾਂਦੇ ਹਾਂ, ਸੰਨ 1857 ਵਿੱਚ। ਯਾਦ ਹੈ ਦੋਸਤੋ 1857, ਜਿਸ ਨੂੰ ਕਈ ਲੋਕ ਭਾਰਤ ਦਾ ਪਹਿਲਾ ਸੁਤੰਤਰਤਾ ਅੰਦੋਲਨ ਦੱਸਣ ਦੀ ਕੋਸ਼ਿਸ਼ ਕਰਦੇ ਹਨ। ਦੋਸਤੋ, 1849 ਵਿੱਚ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੰਜਾਬ ਵਿੱਚੋਂ ਖਤਮ ਕਰਕੇ ਉਸ ਨੂੰ ਮਹਾਰਾਣੀ ਵਿਕਟੋਰੀਆ ਦੇ ਰਾਜ ਵਿੱਚ ਮਿਲਾ ਲੈਂਦੇ ਹਨ। ਮਹਾਰਾਜਾ ਰਣਜੀਤ ਸਿੰਘ ਦੇ 1849 ਵਿੱਚ ਖਤਮ ਹੁੰਦੇ ਹੀ 8 ਸਾਲ ਬਾਅਦ ਹੀ ਪੂਰੇ ਭਾਰਤ ਵਿੱਚ ਅੰਗਰੇਜ਼ਾਂ ਖਿਲਾਫ ਇੱਕ ਬਹੁਤ ਵੱਡਾ ਵਿਦਰੋਹ ਹੁੰਦਾ ਹੈ, ਜੰਗ ਹੁੰਦੀ ਹੈ, 1857 ਦਾ ਵਿਦਰੋਹ। ਹਜ਼ਾਰਾਂ ਅੰਗਰੇਜ਼ ਸੈਨਿਕ ਅਤੇ ਅਫਸਰ ਮਾਰੇ ਜਾਂਦੇ ਹਨ। ਇੱਕ ਵਾਰੀ ਤਾਂ ਬਹੁਤ ਸਾਰੀਆਂ ਥਾਵਾਂ ਤੋਂ ਅੰਗਰੇਜ਼ਾਂ ਦੇ ਭਾਰਤ ਵਿੱਚੋਂ ਪੈਰ ਉਖਾੜ ਦਿੱਤੇ ਗਏ ਸਨ। ਇਸ ਵਿਦਰੋਹ ਵਿੱਚ ਬਹੁਤ ਸਾਰੇ ਅੰਗਰੇਜ਼ ਅਧਿਕਾਰੀ ਅਤੇ ਸੈਨਿਕ ਮਾਰ ਦਿੱਤੇ ਗਏ ਸਨ। ਹੁਣ ਦੋਸਤੋ, ਯਾਦ ਰੱਖਣ ਵਾਲੀ ਗੱਲ, ਉਸ ਵੇਲੇ ਏ.ਓ. ਹਿਊਮ ਜਬਲਪੁਰ ਦਾ ਕਲੈਕਟਰ ਹੁੰਦਾ ਸੀ। ਜੀ ਹਾਂ ਦੋਸਤੋ, ਇਹ ਏ.ਓ. ਹਿਊਮ ਉਹੀ ਹਨ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਸਥਾਪਨਾ ਕੀਤੀ ਸੀ।
ਇਹ ਉਸ ਵੇਲੇ ਜਬਲਪੁਰ ਦੇ ਕਲੈਕਟਰ ਹੁੰਦੇ ਸਨ। ਜਦੋਂ 1857 ਵਿੱਚ ਬਾਗੀਆਂ ਨੇ ਜਬਲਪੁਰ ਘੇਰਿਆ ਤਾਂ ਉਸ ਵੇਲੇ ਏ.ਓ. ਹਿਊਮ ਦੱਸਦੇ ਹਨ ਕਿ ਔਰਤਾਂ ਦੇ ਕੱਪੜੇ ਪਾ ਕੇ ਕਿਸੇ ਤਰ੍ਹਾਂ ਆਪਣੀ ਪਹਿਚਾਣ ਛੁਪਾ ਕੇ ਉਸ ਵੇਲੇ ਬਚਣ ਵਿੱਚ ਕਾਮਯਾਬ ਹੋ ਗਏ। ਵਾਹ ਜੀ ਵਾਹ, ਬੁਰਕੇ ਦਾ ਕਮਾਲ! ਘੂੰਘਟ ਵਿੱਚ ਤਾਂ ਦੋਸਤੋ ਸਕਿਨ ਚਿੱਟੀ ਹੋਣ ਕਰਕੇ ਫੜੇ ਜਾ ਸਕਦੇ ਸਨ, ਪਰ ਬੁਰਕੇ ਵਿੱਚ ਪੂਰੀ ਤਰ੍ਹਾਂ ਬਚਾਅ ਹੋ ਗਿਆ ਇਹਨਾਂ ਦਾ। ਇਹ ਜਬਲਪੁਰ ਦਾ ਕਲੈਕਟਰ ਏ.ਓ. ਹਿਊਮ, ਜੋ ਬਾਗੀਆਂ ਦੇ ਸ਼ਹਿਰ ਵਿੱਚ ਪਏ ਘੇਰੇ ਦੌਰਾਨ ਔਰਤਾਂ ਦਾ ਭੇਸ ਵਟਾ ਕੇ ਉਸ ਵੇਲੇ ਬਚ ਨਿਕਲਿਆ ਸੀ, ਇਹ ਬਣਿਆ ਫਾਊਂਡਰ ਕਾਂਗਰਸ ਪਾਰਟੀ ਦਾ। ਦੋਸਤੋ, ਬਹੁਤ ਸਾਰੀਆਂ ਅਨਅਫੀਸ਼ੀਅਲ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਦੇ ਸੰਦਰਭ ਉਸ ਵੇਲੇ ਦੀਆਂ ਲਿਖਤਾਂ ਕਿਤਾਬਾਂ ਵਿੱਚੋਂ ਕੀਤੇ ਜ਼ਿਕਰ ਤੋਂ ਮਿਲ ਜਾਂਦੇ ਹਨ। ਸੋ ਕਾਂਗਰਸ ਪਾਰਟੀ ਦੀ ਸਥਾਪਨਾ ਕਿਸ ਨੇ ਕੀਤੀ ਸੀ ਅਤੇ ਕੌਣ ਸੀ, ਹੁਣ ਇਹ ਤਾਂ ਕਲੀਅਰ ਹੋ ਗਿਆ ਹੋਵੇਗਾ। 25 ਦਸੰਬਰ 1885 ਵਿੱਚ ਏ.ਓ. ਹਿਊਮ ਨੇ, ਬ੍ਰਿਟਿਸ਼ ਹਕੂਮਤ ਦੇ ਇੱਕ ਅਫਸਰ, ਇੱਕ ਅੰਗਰੇਜ਼ ਅਧਿਕਾਰੀ ਏ.ਓ. ਹਿਊਮ ਨੇ। ਬਾਕੀ ਦੋਸਤੋ, ਕਾਂਗਰਸ ਦੀ ਅਫੀਸ਼ੀਅਲ ਹਿਸਟਰੀ ਲਿਖੀ ਗਈ ਹੈ ਇੱਕ ਪੁਸਤਕ ਵਿੱਚ, ਹਿਸਟਰੀ ਆਫ ਕਾਂਗਰਸ, ਜਿਸ ਦੇ ਲਿਖਾਰੀ ਸਨ ਮਹਾਨ ਕਾਂਗਰਸੀ ਪੱਟਾ ਸੀਤਾਰਮਈਆ, ਜੋ ਮਹਾਤਮਾ ਗਾਂਧੀ ਦੇ ਬਹੁਤ ਹੀ ਕਰੀਬ ਸਨ। ਦੋਸਤੋ, ਜਦੋਂ 1839 ਵਿੱਚ ਸੁਭਾਸ਼ ਚੰਦਰ ਬੋਸ ਉਹ ਕਾਂਗਰਸ ਦੇ ਪ੍ਰਧਾਨ ਬਣਨ ਲਈ ਖੜ੍ਹੇ ਹੋਏ ਸਨ ਤਾਂ ਉਸ ਵੇਲੇ ਮਹਾਤਮਾ ਗਾਂਧੀ ਜੀ ਨੇ ਸੁਭਾਸ਼ ਚੰਦਰ ਬੋਸ ਖਿਲਾਫ ਉਹਨਾਂ ਨੂੰ ਉਮੀਦਵਾਰ ਖੜ੍ਹਾ ਕਰ ਦਿੱਤਾ ਸੀ। ਉਹ ਸਨ ਸੀਤਾ ਪੱਟਾ ਰਮਈਆ। ਮਹਾਤਮਾ ਗਾਂਧੀ ਜੀ ਨੇ ਸਮੂਹ ਕਾਂਗਰਸ ਦੇ ਮੈਂਬਰਾਂ ਨੂੰ ਅਪੀਲ ਕੀਤੀ ਕਿ ਉਹ ਸੀਤਾ ਪੱਟਾ ਰਮਈਆ ਨੂੰ ਵੋਟ ਕਰਨ। ਸਿੱਧਾ ਪੱਟਾ ਰਮਈਆ ਦੀ ਹਾਰ ਉਹਨਾਂ ਦੀ ਆਪਣੀ ਹਾਰ ਹੋਵੇਗੀ, ਉਹਨਾਂ ਦੀ ਨਿੱਜੀ ਹਾਰ, ਮਹਾਤਮਾ ਗਾਂਧੀ ਦੀ ਨਿੱਜੀ ਹਾਰ। ਪਰ ਆਲ ਇੰਡੀਆ ਕਾਂਗਰਸ ਪਾਰਟੀ ਦੇ ਨੇਤਾਵਾਂ ਤੇ ਵਰਕਰ ਉਹ ਇਸ ਗੱਲ ਦੇ ਉੱਪਰ ਬਿਲਕੁਲ ਵੀ ਵਿਸ਼ਵਾਸ ਨਾ ਕਰਦੇ ਹੋਏ ਸੁਭਾਸ਼ ਚੰਦਰ ਬੋਸ ਨੂੰ ਬਹੁਮਤ ਨਾਲ ਜਿਤਾ ਗਏ। ਦੋਸਤੋ, ਉਹ ਵੱਖਰੀ ਗੱਲ ਹੈ ਕਿ ਮਹਾਤਮਾ ਗਾਂਧੀ ਦਾ ਵਿਹਾਰ ਵੇਖਦੇ ਹੋਏ ਅਤੇ ਉਹਨਾਂ ਦਾ ਵਿਰੋਧ ਵੇਖਦੇ ਹੋਏ ਜਿੱਤਣ ਤੋਂ ਬਾਅਦ ਵੀ ਸੁਭਾਸ਼ ਚੰਦਰ ਬੋਸ ਕਾਂਗਰਸ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ ਅਤੇ ਬਾਅਦ ਵਿੱਚ ਕਾਂਗਰਸ ਪਾਰਟੀ ਨੂੰ ਹੀ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪਾਰਟੀ ਫਾਰਵਰਡ ਬਲੋਕ ਬਣਾ ਲਈ ਸੀ। ਦੋਸਤੋ, ਇਹਨਾਂ ਮਹਾਨ ਸੀਤਾ ਪੱਟਾ ਰਮਈਆ ਨੇ ਹੀ ਕਾਂਗਰਸ ਪਾਰਟੀ ਦੀ official book History of Congress ਉਸ ਨੂੰ ਲਿਖਿਆ ਸੀ। ਪੁਸਤਕ ਵਿੱਚ ਕੀ ਸੱਚ ਹੋਵੇਗਾ ਅਤੇ ਕੀ ਫੈਕਟ ਦੱਸੇ ਹੋਣਗੇ, ਇਸ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਦੋਸਤੋ, ਉਸ ਕਿਤਾਬ ਦੇ ਅਨੁਸਾਰ 1877 ਵਿੱਚ ਕਾਂਗਰਸ ਦਾ ਗਠਨ ਦਾ ਫੈਸਲਾ ਕਰ ਲਿਆ ਗਿਆ ਸੀ ਦਿੱਲੀ ਅਤੇ ਕਲਕੱਤੇ ਵਿੱਚ ਹੋਏ ਇੱਕ ਅਧਿਵੇਸ਼ਨ ਵਿੱਚ, ਜਿਸ ਵਿੱਚ 17 ਲੋਕਾਂ ਦੀ ਇੱਕ ਨਿੱਜੀ ਬੈਠਕ ਹੋਈ ਸੀ। ਦੋਸਤੋ, 1884 ਵਿੱਚ ਦਸੰਬਰ ਮਹੀਨੇ ਮਦਰਾਸ ਵਿੱਚ ਇੱਕ ਬੈਠਕ ਹੋਈ ਸੀ। ਉਸ ਤੋਂ ਬਾਅਦ ਕਾਂਗਰਸ ਦਾ ਗਠਨ ਇੱਕ ਸਾਲ ਬਾਅਦ ਲਗਭਗ 25 ਦਸੰਬਰ 1885 ਵਿੱਚ ਕਰ ਲਿਆ ਗਿਆ। ਦੋਸਤੋ, ਮਹਾਨ ਹਿਸਟੋਰੀਅਨ ਆਸਿਫ ਮਜੂਮਦਾਰ, ਉਹਨਾਂ ਨੇ History of Freedom Struggle of India ਦੇ ਨਾਂ ਹੇਠ ਕਈ ਕਿਤਾਬਾਂ ਲਿਖੀਆਂ ਹਨ। ਉਹਨਾਂ ਨੇ ਆਪਣੀਆਂ ਪੁਸਤਕਾਂ ਵਿੱਚ ਹਿਸਟਰੀ ਆਫ ਕਾਂਗਰਸ ਦੇ ਕਈ ਤੱਥਾਂ ਨੂੰ ਦਰੁਸਤ ਕੀਤਾ ਹੈ। ਉਹਨਾਂ ਨੇ ਇਹ ਪੁਸਤਕਾਂ ਲਗਭਗ 1835 ਈਸਵੀ ਦੇ ਕਰੀਬ ਲਿਖੀਆਂ। ਦੋਸਤੋ, ਉਹਨਾਂ ਨੇ ਆਪਣੀਆਂ ਇਤਿਹਾਸਕ ਪੁਸਤਕਾਂ ਵਿੱਚ ਕਈ ਹਵਾਲਿਆਂ ਰਾਹੀਂ ਇਹ ਸਿੱਧ ਕੀਤਾ ਕਿ ਕਾਂਗਰਸ ਦੀ ਸਥਾਪਨਾ ਕਿਸੇ ਵੀ ਤਰ੍ਹਾਂ ਫਰੀਡਮ ਸਟਰਗਲ ਜਾਂ ਆਜ਼ਾਦੀ ਦੇ ਸੰਘਰਸ਼ ਲਈ ਨਹੀਂ ਕੀਤੀ ਗਈ ਸੀ। ਏ.ਓ. ਹਿਊਮ ਦੁਆਰਾ ਅੰਗਰੇਜ਼ ਹਕੂਮਤ ਨੇ ਕਾਂਗਰਸ ਪਾਰਟੀ ਦੀ ਸਥਾਪਨਾ ਇਸ ਲਈ ਕਰਵਾਈ ਸੀ ਤਾਂ ਜੋ ਕਿ 1857 ਜਿਹਾ ਕੋਈ ਸੁਤੰਤਰਤਾ ਸੰਘਰਸ਼ ਅੰਦੋਲਨ, ਸ਼ਸਤਰਬੱਧ ਸਸ਼ਸਤਰ ਅੰਦੋਲਨ ਦੁਬਾਰਾ ਨਾ ਹੋ ਸਕੇ।
1878 ਅਤੇ 1879 ਵਿੱਚ ਅੰਗਰੇਜ਼ ਹਕੂਮਤ ਨੇ ਜੋ ਵੱਖ-ਵੱਖ ਭਾਰਤ ਦੇ ਹਿੱਸਿਆਂ ਤੋਂ ਇਨਫੋਰਮੇਸ਼ਨ ਇਕੱਠੀ ਕੀਤੀ ਸੀ, ਜੋ ਉਹਨਾਂ ਨੇ ਸੂਹ ਤੰਤਰ ਰਾਹੀਂ ਆਪਣੇ ਸੂਹ ਇਕੱਠੀ ਕੀਤੀ ਸੀ, ਉਸ ਦੇ ਅਨੁਸਾਰ 1857 ਤੋਂ ਵੀ ਵੱਡੇ ਵਿਦਰੋਹ ਦੀ ਅਤੇ ਤਕੜੇ ਵਿਦਰੋਹ ਦੀ ਤਿਆਰੀ ਉਸ ਵੇਲੇ ਸਮਾਜ ਵਿੱਚ ਚੱਲ ਰਹੀ ਸੀ ਭਾਰੇ ਭਾਰਤ ਦੇ ਅੰਦਰ। ਇਸ ਹਥਿਆਰਬੰਦ ਵਿਦਰੋਹ ਦੀ ਅਗਵਾਈ ਇਸ ਵਾਰ ਮੰਦਰਾਂ ਮਠਾਂ ਦੇ ਮਠਾਧੀਸ਼ਾਂ ਦੁਆਰਾ ਕਰਨ ਦੀ ਪੂਰੀ ਸੰਭਾਵਨਾ ਸੀ। ਇਹ ਗੱਲ ਹਵਾ ਵਿੱਚ ਉਸ ਵੇਲੇ ਚੱਲ ਰਹੀ ਸੀ। ਇਹ ਲੋਕ ਇਸ ਲਈ ਜਨ ਜਾਗਰਤੀ ਕਰ ਰਹੇ ਸਨ। ਦੋਸਤੋ, ਉਸ ਵੇਲੇ ਤਿਆਰੀ ਚੱਲ ਰਹੀ ਸੀ 1857 ਤੋਂ ਵੀ ਵੱਡੇ ਵਿਦਰੋਹ ਦੀ, ਉਸ ਤੋਂ ਵੀ ਵੱਡੇ ਸ਼ਸਤਰਬੱਧ ਵਿਦਰੋਹ ਦੀ। ਚੁੱਪਚਾਪ ਲੋਕਾਂ ਵਿੱਚ ਜਨ ਜਾਗਰਤੀ ਕੀਤੀ ਜਾ ਰਹੀ ਸੀ। ਇਸੇ ਸੰਘਰਸ਼ ਲਈ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਤਲਵਾਰਾਂ ਭਾਲਿਆਂ ਦਾ ਨਿਰਮਾਣ ਕੀਤਾ ਜਾ ਰਿਹਾ ਸੀ ਅਤੇ ਉਹਨਾਂ ਦੀਆਂ ਧਾਰਾਂ ਤੇਜ਼ ਕੀਤੀਆਂ ਜਾ ਰਹੀਆਂ ਸਨ। ਦੋਸਤੋ, ਇਸ ਹੋਣ ਵਾਲੇ ਸੰਘਰਸ਼ ਵਿੱਚ ਆਮ ਲੋਕਾਂ ਦੀ ਭਾਗੀਦਾਰੀ ਵਧਾਈ ਜਾ ਰਹੀ ਸੀ। ਇਸ ਨੂੰ ਵੇਖਦੇ ਹੋਏ ਹੀ ਅੰਗਰੇਜ਼ ਹਕੂਮਤ ਨੇ ਕਈ ਫੈਸਲੇ ਲਏ ਸਨ। ਦੋਸਤੋ, 1857 ਦਾ ਵਿਦਰੋਹ ਅਨਿਯਮਿਤ ਅਤੇ ਅਸੰਗਠਿਤ ਸੀ, ਪਰ ਇਸ ਵਾਰ ਤਿਆਰੀ ਪੂਰੀ ਤਗੜੀ ਤਿਆਰੀ ਹੋ ਰਹੀ ਸੀ, ਪੂਰੀ ਤਰ੍ਹਾਂ ਸੰਗਠਿਤ ਢੰਗ ਨਾਲ। ਇਸ ਦਾ ਸਾਹਮਣਾ ਕਰਨ ਲਈ ਅੰਗਰੇਜ਼ ਹਕੂਮਤ ਨੇ ਵੀ ਵਿਉਂਤਬੱਧ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਲੋਕਾਂ ਦਾ ਗੁੱਸਾ, ਅੰਗਰੇਜ਼ ਹਕੂਮਤ ਦੇ ਖਿਲਾਫ ਗੁੱਸਾ, ਉਸ ਗੁੱਸੇ ਦੀ ਨਿਕਾਲੀ ਲਈ ਅੰਗਰੇਜ਼ ਹਕੂਮਤ ਨੇ ਏਓ ਹਿਊਮ ਰਾਹੀਂ ਹੀ ਕਾਂਗਰਸ ਪਾਰਟੀ ਦਾ ਗਠਨ ਕਰਵਾਇਆ ਸੀ। ਇੰਜ ਅੰਗਰੇਜ਼ ਹਕੂਮਤ ਨੇ ਲਾਲ ਬਾਲ ਪਾਲ ਉਹਨਾਂ ਵਰਗੇ ਗਰਮ ਦਲ ਦੇ ਨੇਤਾਵਾਂ ਦਾ ਸਾਹਮਣਾ ਕਰਨ ਲਈ ਹੋਰ ਨੇਤਾਵਾਂ ਦੀ ਇੱਕ ਫੌਜ ਤਿਆਰ ਕੀਤੀ ਅੰਗਰੇਜ਼ ਪ੍ਰਸਤ ਨੇਤਾਵਾਂ ਰਾਹੀਂ। ਦੋਸਤੋ, ਜਦੋਂ ਆਪਾਂ ਸੱਚ ਦੇ ਤਰਾਜੂ 'ਤੇ ਪਰਖਾਂਗੇ ਤਾਂ ਕਈ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਨੇਤਾ ਇਸ ਲਪੇਟੇ ਵਿੱਚ ਆ ਜਾਣਗੇ। ਸੁਭਾਸ਼ ਚੰਦਰ ਬੋਸ ਵਰਗੇ ਇਸੇ ਕਰਕੇ ਹੀ ਕਾਂਗਰਸ ਛੱਡ ਕੇ ਚਲੇ ਗਏ ਸਨ ਉਸ ਵੇਲੇ। 1947 ਤੱਕ ਕਾਂਗਰਸ ਪਾਰਟੀ ਭਾਰਤ ਵਿੱਚ ਅੰਗਰੇਜ਼ਾਂ ਦੀ ਇੱਕ ਸੇਫਟੀ ਵਾਲ ਬਣ ਕੇ ਰਹੀ। ਜਦੋਂ ਤੁਸੀਂ ਇਤਿਹਾਸ ਵਿੱਚ ਝਾਤੀ ਮਾਰੋਗੇ ਤਾਂ ਇਸ ਦੀ ਪ੍ਰੋੜਤਾ ਮਿਲ ਜਾਂਦੀ ਹੈ। ਅੰਗਰੇਜ਼ਾਂ ਖਿਲਾਫ ਹੋਏ ਵਿਦਰੋਹ ਜਿਵੇਂ ਆਜ਼ਾਦ ਹਿੰਦ ਫੌਜ ਅਤੇ ਬੱਬਰ ਲਹਿਰ ਵਰਗੇ ਕਈ ਲਹਿਰਾਂ, ਇਸ ਤੋਂ ਇਲਾਵਾ ਸੁਭਾਸ਼ ਚੰਦਰ ਬੋਸ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ ਵਰਗੇ ਅਣਗਿਣਤ ਯੋਧੇ, ਦੇਸ਼ ਭਗਤ, ਇਹਨਾਂ ਤੋਂ ਡਰ ਕੇ ਹੀ ਅੰਗਰੇਜ਼ ਭਾਰਤ ਛੱਡ ਕੇ ਭੱਜੇ ਸਨ ਜਾਂ ਫਿਰ ਦੋਸਤੋ ਗਾਂਧੀ ਦੇ ਚਰਖੇ ਤੋਂ। ਇਸ ਦਾ ਫੈਸਲਾ ਪੂਰੀ ਤਰ੍ਹਾਂ ਤੁਹਾਡੀ ਆਪਣੀ ਸਮਝ ਦੇ ਉੱਪਰ ਛੱਡਦੇ ਹਾਂ। ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਹੋ। 1947 ਤੋਂ ਬਾਅਦ ਦੋਸਤੋ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ, First Prime Minister of India ਕੌਣ, ਪਟੇਲ ਜਾਂ ਨਹਿਰੂ? ਇਹ ਵੀ ਸਭ ਨੇ ਵੇਖਿਆ ਹੀ ਹੈ, ਪਰ ਜਿੱਦ ਮਹਾਤਮਾ ਗਾਂਧੀ ਦੀ ਹੀ ਚੱਲੀ। ਜਵਾਹਰ ਲਾਲ ਨਹਿਰੂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਬਣ ਗਏ ਸਨ। ਨਹਿਰੂ ਪਰਿਵਾਰ ਵਿੱਚੋਂ ਹੀ ਉਹਨਾਂ ਦੀ ਧੀ ਫੇਰ ਇੰਦਰਾ ਗਾਂਧੀ, ਜੋ ਫਰੋਜ਼ ਗੈਂਡੀ ਨਾਂ ਦੇ ਇੱਕ ਪਾਰਸੀ ਨਾਲ ਵਿਆਹੀ ਗਈ ਸੀ, ਉਹ ਵੀ ਭਾਰਤ ਦੀ ਪ੍ਰਧਾਨ ਮੰਤਰੀ ਬਣਨ ਵਿੱਚ ਕਾਮਯਾਬ ਰਹੀ। ਇੰਜ ਨਹਿਰੂ ਸਰਨੇਮ ਤੋਂ ਹੁਣ ਗੈਂਡੀ ਸਰਨੇਮ ਹੋ ਗਿਆ। ਦੋਸਤੋ, ਇਹ ਗੈਂਡੀ ਸਰਨੇਮ ਹੀ ਹੌਲੀ ਹੌਲੀ ਬਦਲਦਾ ਹੋਇਆ ਗਾਂਧੀ ਸਰਨੇਮ ਬਣ ਗਿਆ ਹੈ। ਫੇਰ ਦੋਸਤੋ, ਇੰਦਰਾ ਗਾਂਧੀ ਦੇ ਪੁੱਤਰ ਸਵਰਗੀ ਰਾਜੀਵ ਗਾਂਧੀ, ਉਹ ਵੀ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਸਨ।
ਜਦੋਂ 1984 ਵਿੱਚ ਇੰਦਰਾ ਗਾਂਧੀ ਦੀ ਹੱਤਿਆ ਕਰ ਦਿੱਤੀ ਗਈ ਸੀ। ਰਾਜੀਵ ਗਾਂਧੀ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਅਤੇ ਧੀ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ, ਹੁਣ ਉਹ ਵੀ ਦੋਸਤੋ ਕਾਂਗਰਸ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਅਹੁਦੇ ਦੇ ਦਾਅਵੇਦਾਰ ਬਣ ਚੁੱਕੇ ਹਨ, ਪਰ ਲੋਕ ਉਹਨਾਂ ਨੂੰ ਮੌਕਾ ਹੀ ਨਹੀਂ ਦੇ ਰਹੇ ਹਨ ਪਿਛਲੇ 10-12 ਸਾਲਾਂ ਤੋਂ। ਇਸ ਲਈ ਉਹ ਪੂਰੀ ਤਰ੍ਹਾਂ ਜੁਟੇ ਹੋਏ ਹਨ। ਕਾਂਗਰਸ ਪਾਰਟੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਉਹ ਬੁਰੀ ਤਰ੍ਹਾਂ ਲੋਕਾਂ ਦੁਆਰਾ ਨਕਾਰੇ ਜਾ ਰਹੇ ਹਨ। ਇਹੋ ਕਾਰਨ ਹੈ ਸ਼ਾਇਦ ਰਾਹੁਲ ਗਾਂਧੀ ਦੀ ਖਿੰਝ ਦਾ। ਇਸੇ ਖਿੰਝ ਨੂੰ ਮਿਟਾਉਣ ਲਈ ਸ਼ਾਇਦ ਉਹ ਵਾਰ-ਵਾਰ ਵਿਦੇਸ਼ ਜਾਂਦੇ ਹਨ। ਵੈਸੇ ਦੋਸਤੋ, ਕਾਂਗਰਸ ਪਾਰਟੀ ਵੱਲੋਂ ਲਾਲ ਬਹਾਦਰ ਸ਼ਾਸਤਰੀ, ਪੀਵੀ ਨਰਸਿਮਹਾ ਰਾਓ ਅਤੇ ਡਾਕਟਰ ਮਨਮੋਹਨ ਸਿੰਘ ਵਰਗੇ ਸ਼ਖਸ ਵੀ ਪ੍ਰਧਾਨ ਮੰਤਰੀ ਰਹਿ ਚੁੱਕੇ ਹਨ, ਪਰ ਕਾਂਗਰਸ ਦਾ 1947 ਅਤੇ ਖਾਸ ਕਰ 1980 ਤੋਂ ਬਾਅਦ ਇੱਕ ਹੀ ਨਾਂ ਹੈ, ਗਾਂਧੀ ਫੈਮਿਲੀ। ਇਹਨਾਂ ਦੀ ਹਿਸਟਰੀ ਹੀ ਕਾਂਗਰਸ ਪਾਰਟੀ ਦੀ ਹਿਸਟਰੀ ਹੈ। ਇਹ ਉਹ ਹਿਊਮ ਜਬਲਪੁਰ ਦੇ ਕਲੈਕਟਰ ਦੀ ਬਣਾਈ ਹੋਈ ਕਾਂਗਰਸ ਅੱਜ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਦੀ ਕਾਂਗਰਸ ਬਣ ਕੇ ਰਹਿ ਗਈ ਹੈ। ਦੋਸਤੋ, ਕੀ ਇੱਕ ਅੰਗਰੇਜ਼ ਦੀ ਬਣਾਈ ਹੋਈ, ਵਿਦੇਸ਼ੀ ਗੋਰੇ ਦੀ ਬਣਾਈ ਹੋਈ ਪਾਰਟੀ ਦਾ ਅੰਤ ਵੀ ਇੱਕ ਵਿਦੇਸ਼ੀ ਜਾਂ ਉਸ ਦੀ ਸੰਤਾਨ ਹੀ ਕਰੇਗੀ ਜਾਂ ਕਰ ਚੁੱਕੀ ਹੈ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੱਚ ਬਹੁਤ ਕੌੜਾ ਅਤੇ ਫਿੱਕਾ ਹੁੰਦਾ ਹੈ ਦੋਸਤੋ। ਇਹ ਗੱਲ ਸ਼ਾਇਦ ਕਾਂਗਰਸ ਪਾਰਟੀ ਦੇ ਨੇਤਾਵਾਂ ਅਤੇ ਉਹਨਾਂ ਦੇ ਇਤਿਹਾਸ ਉੱਪਰ ਵੀ ਲਾਗੂ ਹੁੰਦੀ ਹੈ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਇੱਕ ਵਾਰੀ ਫੇਰ Happy Republic Day of India. ਧੰਨਵਾਦ।